ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ। ਸਮੇਂ-ਸਮੇਂ ਦੇ ਹਿਸਾਬ ਦੇ ਨਾਲ ਲਗਾਤਾਰ ਟ੍ਰੈਫਿਕ ਪੁਲਿਸ ਵੱਲੋਂ ਤੇ ਨਗਰ ਨਿਗਮ ਵੱਲੋਂ ਸਾਂਝੇ ਤੌਰ ਤੇ ਆਪਰੇਸ਼ਨ ਵੀ ਚਲਾਏ ਜਾਂਦੇ ਨੇ, ਐਂਟੀ ਐਨਕਰੋਚਮੈਂਟ ਡਰਾਈਵ ਵੀ ਚਲਾਈ ਜਾਂਦੀ ਹੈ। ਗੱਲ ਕਰ ਰਹੇ ਹਾਂ ਲੁਧਿਆਣਾ ਦੀ। ਲੁਧਿਆਣਾ ਦੇ ਇਹ ਤਿੰਨ ਜਿਹੜੇ ਮੁੱਖ ਏਰੀਏ ਨੇ ਜਿਨ੍ਹਾਂ ਨੂੰ ਮਾਰਕ ਕੀਤਾ ਗਿਆ ਕਿ ਜਦੋਂ ਬਿਲਡਿੰਗ ਜਿਨ ਏਰੀਏ ਦੇ ਵਿੱਚ ਬਣਾਈ ਸੀਗੀ, ਉਸਾਰੀ ਦੇ ਵੇਲੇ ਇਹ ਪਾਰਕਿੰਗ ਦੇ ਲਈ ਬੇਸਮੈਂਟ ਦਿਖਾਈ ਸੀ, ਪਰ ਉਹ ਪਾਰਕਿੰਗ ਦੇ ਵਿੱਚ ਬਿਲਡਿੰਗ ਜਿਨ੍ਹਾਂ ਦੀ ਹੈਗੀ ਆ ਉਹਨਾਂ ਦੇ ਵੱਲੋਂ ਇਹ ਜਿਹੜੇ ਕਮਰਸ਼ੀਅਲ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਨ੍ਹਾਂ ਦੇ ਇਹ ਕਮਰਸ਼ੀਅਲ ਗਤੀਵਿਧੀਆਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਨਗਰ ਨਿਗਮ ਦੇ ਵੱਲੋਂ ਨੋਟਿਸ ਵੀ ਮਿਲਣੇ ਸ਼ੁਰੂ ਹੋ ਗਏ ਨੇ ਕਿ ਤੁਸੀਂ ਇਹ ਗਲਤ ਤਰੀਕੇ ਦੇ ਨਾਲ ਜਿਹੜੀ ਇਸ ਦੀ ਵਰਤੋਂ ਕਰ ਰਹੇ ਹੋ, ਕਿਉਂਕਿ ਜਦੋਂ ਤੁਸੀਂ ਬਿਲਡਿੰਗ ਉਸਾਰੀ ਕੀਤੀ ਸੀਗੀ ਉਸ ਵੇਲੇ ਕਿਹਾ ਸੀਗਾ ਕਿ ਤੁਸੀਂ ਇਸ ਨੂੰ ਪਾਰਕਿੰਗ ਦਿਖਾਵਾਂਗੇ, ਪਰ ਪਾਰਕਿੰਗ ਦੇ ਵਿੱਚ ਕਮਰਸ਼ੀਅਲ ਗਤੀਵਿਧੀਆਂ ਕੀਤੀਆਂ ਜਾ ਰਹੀਆਂ। ਤਿੰਨ ਮਾਰਕ ਨਗਰ ਨਿਗਮ ਨੇ ਜਿਹੜੇ ਮੁੱਖ ਤੌਰ ਤੇ ਕੀਤੇ ਨੇ, ਜਿਨ੍ਹਾਂ ਦੇ ਵਿੱਚੋਂ ਖਾਲਸਾ ਕਾਲਜ ਰੋਡ ਹੈ, ਸਿਮਟਰੀ ਰੋਡ ਹੈ ਔਰ ਮਲਹਾਰ ਰੋਡ ਹੈ, ਜਿੱਥੇ ਟ੍ਰੈਫਿਕ ਦੀ ਬਹੁਤ ਭਾਰੀ ਸਮੱਸਿਆ ਹਰ ਵੇਲੇ ਦੇਖਣ ਨੂੰ ਮਿਲਦੀ ਹੈ। ਮਾਰਨਿੰਗ ਈਵਨਿੰਗ ਕਾਫੀ ਵੱਡੀ ਗਿਣਤੀ ਦੇ ਵਿੱਚ ਉੱਥੇ ਟ੍ਰੈਫਿਕ ਜਾਮ ਹੋ ਜਾਂਦਾ ਆ। ਇਹ ਸਿਲਸਿਲਾ ਸ਼ੁਰੂ ਕਿੱਥੋਂ ਹੋਇਆ? ਸ਼ੁਰੂ ਹੋਇਆ ਸੀ ਇਹ ਸੇਠੀ ਸਟੋਰ ਤੋਂ। ਸੇਠੀ ਸਟੋਰ ਦੇ ਜਿਹੜੇ ਮਾਲਕ ਨੇ ਜਦੋਂ ਬਿਲਡਿੰਗ ਉਸਾਰੀ ਕੀਤੀ ਸੀ ਤਾਂ ਉਸ ਵੇਲੇ ਜਿਹੜੀ ਇਹਨਾਂ ਦੀ ਬੇਸਮੈਂਟ ਸੀ ਉਸ ਨੂੰ ਪਾਰਕਿੰਗ ਸ਼ੋਅ ਕੀਤਾ ਸੀਗਾ ਕਿ ਅਸੀਂ ਇਸ ਨੂੰ ਪਾਰਕਿੰਗ ਵਜੋਂ ਵਰਤਾਂਗੇ ਤਾਂ ਕਿ ਜਿਹੜੀਆਂ ਸੜਕ ਦੇ ਉੱਪਰ ਗੱਡੀਆਂ ਲੱਗਦੀਆਂ ਨੇ ਉਹ ਗੱਡੀਆਂ ਨਹੀਂ ਲੱਗਣਗੀਆਂ, ਪਾਰਕਿੰਗ ਇਸਤੇਮਾਲ ਹੋਏਗੀ। ਪਰ ਜਦੋਂ ਮੌਕੇ ਤੇ ਨਿਗਮ ਦੇ ਅਧਿਕਾਰੀ ਗਏ, ਉਹਨਾਂ ਨੇ ਉੱਥੇ ਜਾ ਕੇ ਚੈੱਕ ਕੀਤਾ ਤਾਂ ਚੈੱਕ ਕਰਨ ਤੋਂ ਬਾਅਦ ਪਾਇਆ ਕਿ ਇਹ ਨਿਯਮਾਂ ਦੀ ਜਿਹੜੀ ਉਲੰਘਣਾ ਕੀਤੀ ਜਾ ਰਹੀ ਹੈ। ਉਲੰਘਣਾ ਦੇ ਵਿੱਚ ਖਾਸ ਤੌਰ ਤੇ ਇਹੀ ਸੀਗਾ ਕਿ ਪਾਰਕਿੰਗ ਜਦੋਂ ਉਸਾਰੀ ਕੀਤੀ ਸੀ ਬਿਲਡਿੰਗ ਉਦੋਂ ਦਿਖਾਈ ਸੀਗੀ, ਪਰ ਗੱਡੀ ਇਹ ਜਿਹੜੀ ਗੱਡੀਆਂ ਖੜੀਆਂ ਨੇ ਉਹ ਸੜਕਾਂ ਦੇ ਉੱਪਰ ਖੜੀਆਂ, ਜਿਸ ਤੋਂ ਬਾਅਦ ਟ੍ਰੈਫਿਕ ਦੀ ਜਿਹੜੀ ਸਮੱਸਿਆ ਪੈਦਾ ਹੋ ਜਾਂਦੀ ਹੈ। ਹੁਣ ਨਗਰ ਨਿਗਮ ਵੱਡੀ ਕਾਰਵਾਈ ਜਿਹੜੀ ਕਰਨ ਦੀ ਤਿਆਰੀ ਕਰ ਰਿਹਾ ਹੈ। ਮੁੱਖ ਤੌਰ ਤੇ ਬਿਲਡਿੰਗ ਜਿਨ੍ਹਾਂ ਨੇ ਉਸਾਰੀ ਕੀਤੀ ਹੈ, ਜਿਨ੍ਹਾਂ ਨੇ ਪਾਰਕਿੰਗ ਸ਼ੋਅ ਉਸਾਰੀ ਦੇ ਵੇਲੇ ਦਿਖਾਈ ਸੀਗੀ ਵੀ ਅਸੀਂ ਪਾਰਕਿੰਗ ਕਰਾਂਗੇ ਵਾਹਨ ਉੱਥੇ, ਤੇ ਉਹ ਨਹੀਂ ਕਰ ਰਹੇ, ਨਿਯਮਾਂ ਦੀ ਜਿਹੜੇ ਉਲੰਘਣਾ ਕਰ ਰਹੇ ਨੇ, ਉਹਨਾਂ ਨੂੰ ਨਾਲ ਦੀ ਨਾਲ ਨੋਟਿਸ ਵੀ ਭੇਜਣੇ ਸ਼ੁਰੂ ਹੋ ਗਏ ਨੇ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਨੇ ਸੜਕਾਂ ਦੇ ਉੱਪਰ ਗੱਡੀਆਂ ਲਾਈਆਂ ਹੋਈਆਂ ਤੇ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਸ ਤੋਂ ਬਾਅਦ ਪੈਦਾ ਹੋ ਜਾਂਦੀ ਹੈ। ਤੇ ਨਗਰ ਨਿਗਮ ਨੇ ਹੁਣ ਸੰਗਿਆਨ ਲਿੱਤਾ, ਇਸ ਦੇ ਉੱਪਰ ਖਾਸ ਤੌਰ ਤੇ ਧਿਆਨ ਦਿੱਤਾ ਹੈ ਕਿ ਅਸੀਂ ਹੁਣ ਐਕਸ਼ਨ ਲਵਾਂਗੇ। ਜਿਨ੍ਹਾਂ ਨੂੰ ਨੋਟਿਸ ਮਿਲ ਰਹੇ ਨੇ, ਨੋਟਿਸ ਦੇ ਵਿੱਚ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਜਦੋਂ ਤੁਸੀਂ ਇਹ ਨੋਟਿਸ ਰਿਸੀਵ ਕਰਨਾ ਆ, ਤਿੰਨ ਦਿਨ ਦੇ ਅੰਦਰ ਅੰਦਰ ਨਗਰ ਨਿਗਮ ਦਫ਼ਤਰ ਤੁਸੀਂ ਪਹੁੰਚ ਕਰਨੀ ਹੈ ਕਿ ਜੇ ਤੁਹਾਡੇ ਕੋਲੇ ਕੋਈ ਕਾਗਜ਼ ਹੈਗਾ ਆ ਉਸ ਸੰਬੰਧ ਦੇ ਵਿੱਚ ਕਿ ਬੇਸਮੈਂਟ ਜਦੋਂ ਤੁਸੀਂ ਬਣਾਈ ਸੀਗੀ ਕਮਰਸ਼ੀਅਲ ਬਿਲਡਿੰਗ ਦੀ ਤਾਂ ਉਸ ਵੇਲੇ ਜਿਹੜੀ ਪਾਰਕਿੰਗ ਤੁਸੀਂ ਸ਼ੋਅ ਕੀਤੀ ਸੀ ਤੇ ਕਮਰਸ਼ੀਅਲ ਗਤੀਵਿਧੀਆਂ ਤੁਸੀਂ ਕਰ ਰਹੇ ਹੋ, ਤਾਂ ਇਸ ਸੰਬੰਧੀ ਕੋਈ ਦਸਤਾਵੇਜ਼ ਜਾਂ ਕੋਈ ਕਾਗਜ਼ ਹੈਗਾ ਤੁਸੀਂ ਉਹ ਸ਼ੋਅ ਕਰਨਾ ਆ। ਅਗਰ ਤੁਸੀਂ ਤਿੰਨ ਦਿਨ ਦੇ ਅੰਦਰ ਅੰਦਰ ਨਹੀਂ ਕਰਦੇ ਤਾਂ ਤੁਹਾਡੇ ਉੱਪਰ ਜਿਹੜੀ ਹੈ ਕਾਰਵਾਈ ਨਗਰ ਨਿਗਮ ਦੇ ਲਾਅ ਦੇ ਹਿਸਾਬ ਦੇ ਨਾਲ ਉਹ ਕੀਤੀ ਜਾਏਗੀ ਤੇ ਜੋ ਵੀ ਹੋਣ ਵਾਲਾ ਹਰਜਾ ਖਰਚਾ ਹੋਏਗਾ ਤੁਸੀਂ ਖੁਦ ਜ਼ਿੰਮੇਦਾਰ ਹੋਵੋਗੇ। ਇਹ ਖਾਸ ਤੌਰ ਤੇ ਜਦੋਂ ਇਸ ਵਿਸ਼ੇ ਦੇ ਵਿੱਚ ਦੁਕਾਨਦਾਰਾਂ ਨਾਲ ਵੀ ਗੱਲਬਾਤ ਹੋਈ ਹੈ ਤਾਂ ਦੁਕਾਨਦਾਰਾਂ ਦਾ ਵੀ ਕਹਿਣਾ ਕਿ ਅਸੀਂ ਲੰਬੇ ਸਮੇਂ ਤੋਂ ਵੀਹ ਪੱਚੀ ਪੱਚੀ ਸਾਲ ਤੋਂ ਇਹ ਮਾਰਕੀਟ ਦੇ ਵਿੱਚ ਹੈਗੇ ਆ, ਆਪਣਾ ਕੰਮਕਾਰ ਚਲਾ ਰਹੇ ਆ, ਪਰ ਇੱਕਦਮ ਇਹ ਕਿਸ ਤਰੀਕੇ ਦੇ ਨਾਲ ਨੋਟਿਸ ਮਿਲਣੇ ਸ਼ੁਰੂ ਹੋ ਗਏ ਨੇ। ਦੁਕਾਨਦਾਰਾਂ ਦੇ ਅੰਦਰ ਵੀ ਜਿਹੜਾ ਸਹਿਮ ਦਾ ਮਾਹੌਲ ਹੈ ਉਹ ਬਣਿਆ ਹੋਇਆ। ਤੇ ਇੱਕ ਵਾਰ ਤੁਹਾਨੂੰ ਫੇਰ ਦੱਸ ਦਵਾਂ ਕਿ ਨੋਟਿਸ ਇਹ ਕਿਹਨੇ ਕਿਹੜੇ ਕਿਹੜੇ ਏਰੀਆ ਦੇ ਵਿੱਚ ਖਾਸ ਤੌਰ ਤੇ ਕੇਂਦਰਿਤ ਨੇ, ਫੋਕਸ ਨੇ, ਜਿਨ੍ਹਾਂ ਦੇ ਵਿੱਚੋਂ ਮਲਹਾਰ ਰੋਡ ਹੈ, ਕਾਲਜ ਰੋਡ ਹੈ, ਖਾਲਸਾ ਰੋਡ ਹੈ ਤੇ ਸਿਮਟਰੀ ਰੋਡ ਹੈ। ਇਸ ਏਰੀਆ ਦੇ ਵਿੱਚ ਜਿਹੜੇ ਬਰਸ਼ਿੰਦੇ ਨੇ, ਜਿਨ੍ਹਾਂ ਨੇ ਬਿਲਡਿੰਗ ਉਸਾਰੀ ਕੀਤੀ ਹੈ, ਉਸਾਰੀ ਵੇਲੇ ਜਦੋਂ ਉਹਨਾਂ ਨੇ ਬਣਾਈ ਸੀਗੀ ਤਾਂ ਪਾਰਕਿੰਗ ਸ਼ੋਅ ਕੀਤੀ ਸੀ ਬਿਲਡਿੰਗ ਦੇ ਵਿੱਚ, ਪਰ ਉਹ ਕਮਰਸ਼ੀਅਲ ਗਤੀਵਿਧੀਆਂ ਕਰ ਰਹੇ ਨੇ, ਜਿਸ ਨੂੰ ਧਿਆਨ 'ਚ ਰੱਖਦੇ ਹਾਂ ਨਗਰ ਨਿਗਮ ਨੇ ਸੰਗਿਆਨ ਲੈਣਾ ਸ਼ੁਰੂ ਕੀਤਾ, ਨੋਟਿਸ ਵੀ ਭੇਜਣੇ ਸ਼ੁਰੂ ਕਰ ਦਿੱਤੇ ਨੇ। ਤਾਂ ਹੁਣ ਇਹ ਵੀ ਇੱਕ ਵੱਡਾ ਇੱਕ ਪ੍ਰਮੁੱਖ ਸਵਾਲ ਇਹ ਹੈਗਾ ਕਿ ਜਿਹੜੇ ਲੰਬੇ ਸਮੇਂ ਤੋਂ ਇਹ ਕੰਮਕਾਰ ਕਰ ਰਹੇ ਨੇ ਤਾਂ ਉਸ ਤੋਂ ਬਾਅਦ ਇੱਕ ਵਾਰੀ ਨੋਟਿਸ ਮਿਲ ਗਿਆ ਦੁਕਾਨਦਾਰਾਂ ਨੂੰ ਤਾਂ ਉਹਨਾਂ ਦੇ ਵੀ ਸਹਿਮ ਦਾ ਮਾਹੌਲ ਹੈ। ਕਿਤੇ ਨਾ ਕਿਤੇ ਚਰਚਾ ਇਹ ਵੀ ਸ਼ੁਰੂ ਹੋ ਗਈ ਹੈ ਕਿ ਜੇ ਇੱਕਦਮ ਇਹ ਟ੍ਰੈਫਿਕ ਤੋਂ ਸਮੱਸਿਆ ਤੋਂ ਕਿਸ ਤਰੀਕੇ ਦੇ ਨਾਲ ਨਿਜਾਤ ਦਿਲਾ ਪਾਏਗੇ ਨਗਰ ਨਿਗਮ, ਤਾਂ ਇਹ ਵੱਡਾ ਇੱਕ ਸਵਾਲ ਇਹ ਵੀ ਹੈ ਪ੍ਰਸ਼ਾਸਨ ਦੇ ਪ੍ਰਸ਼ਾਸਨ ਦੇ ਲਈ ਮਨਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਇਹਦਾ ਹੱਲ ਹੋਏਗਾ। ਦੇਖਦੇ ਹਾਂ ਕਿ ਇਹ ਜਿਹੜੀ ਇਹ ਸਾਰਾ ਇਹ ਹੁਣ ਮੈਟਰ ਇਹਨੂੰ ਕਿਸ ਤਰੀਕੇ ਦੇ ਨਾਲ ਨਗਰ ਨਿਗਮ ਜਾਂ ਪ੍ਰਸ਼ਾਸਨ ਸੰਭਾਲਦਾ ਹੈ। ਜੁੜੇ ਰਹੋ Jan Hetaishi ਦੇ ਨਾਲ।